ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਅੱਜ ਸੀਐਮ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਕਾਫੀ ਵੱਡੀ ਗਿਣਤੀ ਵਿੱਚ ਲੋਕਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਸਾਡੇ ਨਾਲ ਇਸ ਇਲਾਕੇ ਦੇ ਲੋਕ ਮੌਜੂਦ ਨੇ। ਬਾਈ ਜੀ, ਆਮ ਆਦਮੀ ਪਾਰਟੀ ਜੁਆਇਨ ਕਰਨ ਲਈ ਕਿੰਨੇ ਟਾਈਮ ਤੋਂ ਅਕਾਲੀ ਦਲ ਨਾਲ ਜੁੜੇ ਹੋਏ ਸੀਗੇ?
ਅਸੀਂ ਜੀ ਪਿਛਲੇ 15 ਸਾਲਾਂ ਤੋਂ ਜੁੜੇ ਹੋਏ ਸੀਗੇ ਤੇ ਜਿਹੜਾ ਕਿ ਹੁਣ ਮਾਨ ਸਾਹਿਬ ਦੀ ਸਰਕਾਰ ਵੇਖ ਕੇ ਬਹੁਤ ਵਧੀਆ ਲੱਗਿਆ, ਇਹਦੇ ਨਾਲ ਆਮ ਪਾਰਟੀ ਨਾਲ ਜੁੜੇ ਹੋਏ ਆ। ਹਾਂਜੀ।
ਹਾਂਜੀ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਨਾਮ ਡਿੰਪਲ ਹੈ ਜੀ, Gidderbaha ਬੈਂਟਾਬਾਦ ਤੋਂ ਜੀ। ਅਸੀਂ ਅਕਾਲੀ ਦਲ ਨਾਲ ਸੀਗੇ ਜੀ ਪੂਰਾ ਦਿਲੋਂ ਨਾਲ, ਜਦ ਤੱਕ ਬਾਈ ਹੁਣ ਸਾਡਾ ਬਲਕਿ ਮਾਇਆ ਪਿਆਰ ਬਾਈ ਡਿੰਪੀ ਨਾਲ ਹੀ ਸੀ ਸਾਨੂੰ। ਅਸੀਂ ਤਾਂ ਡਿੰਪੀ ਬਾਈ ਨੂੰ ਇਹ ਕਹੇ, ਜਿੱਧਰ ਤੁਸੀਂ ਜਾਓਗੇ ਅਸੀਂ ਉੱਧਰ ਜਾਵਾਂਗੇ, ਤੇ ਅਸੀਂ ਵੀ ਇਹਨਾਂ ਨਾਲ ਹੀ, ਜਿੱਥੇ ਤੁਲ ਗਏ ਅਸੀਂ ਉੱਥੇ ਤੁਲ ਗਏ ਜੀ। ਅਸੀਂ ਇਹ ਗੱਲ ਕਹਿੰਦੇ ਵੀ ਡਿੰਪੀ ਵਰਗਾ ਇਨਸਾਨ ਅਕਾਲੀ ਦਲ ਨੇ ਖੋਇਆ ਤੇ ਬਹੁਤ ਬਹੁਤ ਵੱਡਾ ਘਾਟਾ, ਇਹ ਨਹੀਂ ਪੂਰਾ ਹੋ ਸਕਦਾ।
ਹੁਣ ਆਮ ਆਦਮੀ ਪਾਰਟੀ ਜੁਆਇਨ ਹੋ ਗਏ ਨੇ, ਹੁਣ ਉਮੀਦਾਂ ਪੂਰੀਆਂ ਹੋ ਜਾਣਗੀਆਂ ਸਾਰੀਆਂ?
ਭਾਈ ਜੀ, ਜਿਸ ਹਿਸਾਬ ਨਾਲ ਸੀਐਮ ਸਾਹਿਬ ਨੇ ਅੱਜ ਸਾਰੀ ਗੱਲਾਂ ਕਹੀਆਂ ਵੀ ਜੋ ਜੋ ਤੁਸੀਂ ਕਹੋਗੇ ਮੈਂ ਤਾਂ ਸਾਈਨ ਕਰਨੇ ਆ, ਤੇ ਉਸ ਹਿਸਾਬ ਨਾਲ ਤਾਂ ਜੀ ਮੈਨੂੰ ਐਂ ਲੱਗਦਾ ਜੀ ਗਿੱਦੜਬਾਹੇ ਦੀ ਨਿਹਾਰ ਬਦਲੂਗੀ ਔਰ ਇੱਕ ਬੇਦਾਗ ਇਨਸਾਨ Dimpy Dhillon ਜੋ ਅੱਗੇ ਆ ਰਹੇ ਨੇ, ਤਾਂ ਮੈਨੂੰ ਐਂ ਲੱਗਦਾ ਵੀ Gidderbaha ਦੁਬਾਰਾ ਜਿਵੇਂ ਇੱਕ ਟਾਈਮ ਕਿਸੇ ਨੇ ਕਿਹਾ ਸੀ ਚੰਡੀਗੜ੍ਹ ਬਣੂਗਾ, ਤੇ ਬਾਈ ਡਿੰਪੀ ਜੀ ਚੰਡੀਗੜ੍ਹ ਬਣਾ ਕੇ ਰੱਖਣਗੇ। ਤੇ ਮੈਨੂੰ
ਹਾਂਜੀ ਬਾਈ ਜੀ। ਹਾਂਜੀ, ਤੁਹਾਡਾ ਕੀ ਨਾਮ ਹੈ ਜੀ?
ਹਰਜਿੰਦਰ ਸਿੰਘ ਆ ਜੀ, ਪਿੰਡ ਸ਼ੇਖ ਆ ਜੀ। ਕਿਉਂਕਿ ਮੈਂ ਸਭ ਤੋਂ ਜ਼ਿਆਦਾ ਪੁਰਾਣਾ ਖਿਡਾਰੀ ਵੀ ਰਿਹਾ ਜੀ, ਆਪਣੇ ਬਾਦਲ ਸਾਹਿਬ ਨਾਲ ਵੀ ਰਿਹਾ, ਮੋਦੀ ਸਾਹਿਬ ਨਾਲ ਵੀ ਰਿਹਾ, ਆਪਣੇ ਡਿੰਪੀ ਸਾਹਿਬ ਨਾਲ ਵੀ ਰਿਹਾ। ਉਦੋਂ ਬਾਅਦ ਦੇ ਵਿੱਚ ਜਦੋਂ ਮੈਂ ਪਾਰਟੀ ਜੁਆਇਨ ਕੀਤੀ, ਕਿਉਂਕਿ ਮੈਂ ਅੱਜ ਆਮ ਆਦਮੀ ਪਾਰਟੀ ਦਾ ਪ੍ਰਧਾਨ ਹੋਣ ਨਾਤੇ ਮੈਂ ਡਿੰਪੀ ਜੀ ਦਾ ਬਿਲਕੁਲ ਧੰਨਵਾਦ ਕਰਦਾ, ਜੀ ਆਇਆਂ ਨੂੰ ਕਹਿਣਾ, ਬੈਸਟ welcome. ਔਰ ਜਿੰਨੇ ਵੀ ਸਾਡੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਇਹ ਲੱਗਦਾ ਵੀ ਇਹ ਜੀ Dimpy Dhillon ਐਂ ਹੋ ਜਾਣਗੇ, ਐਂ ਉਹ ਇਹੋ ਜਿਹਾ ਕੁਛ ਨਹੀਂ ਹੈਗਾ ਜੀ। ਇਹ ਮੈਂ ਸੱਚਾਈ ਮੈਂ ਦਿੰਦਾ, ਕਿਉਂਕਿ ਜੇ ਮੈਨੂੰ ਵੀ ਚਾਹਿਆ ਤੇ ਮੈਂ ਖੁਦ ਆਪ ਖੜੂੰਗਾ, ਇੱਕ ਇੱਕ ਵਰਕਰ ਦੇ ਨਾਲ ਨਾਲ ਖੜੂੰਗਾ, ਤੇ ਢਿੱਲੋਂ ਸਾਹਿਬ ਜਿਵੇਂ ਆਖਣਗੇ ਉਵੇਂ ਮੈਨੂੰ ਮਨਜ਼ੂਰ ਆ। ਉਹ ਇੱਕੋ ਹੀ ਗੱਲ ਆ ਜੀ ਸਾਡੀ।
ਹਾਂਜੀ ਬਾਈ ਜੀ।
ਬਲਵੀਰ, ਹਾਂਜੀ।
ਬਿਲਕੁਲ। ਤਾਂ ਇਹ ਜਿਹੜੇ ਲੋਕ ਸੀਗੇ ਜੋ ਕਿ ਅਕਾਲੀ ਦਲ ਵਿੱਚ ਕਾਫੀ ਸਮੇਂ ਤੋਂ, ਇਹਨਾਂ ਨੂੰ ਕਾਫੀ ਲੋਕ ਜਿਹੜੇ ਨੇ ਅਕਾਲੀ ਦਲ ਵਿੱਚ ਕਾਫੀ ਸਮੇਂ ਤੋਂ ਇਹਨਾਂ ਨੇ ਕੰਮ ਕੀਤਾ, ਪਰ ਇਸ ਵਕਤ ਜੋ ਹੋਇਆ ਹੈ, ਜਿਸ ਤਰੀਕੇ ਡਿੰਪੀ Dimpy Dhillon ਨੇ ਤਮਾਮ ਚੀਜ਼ਾਂ ਤੋਂ ਅਸਤੀਫਾ ਦੇ ਦਿੱਤਾ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਇਹ ਤਮਾਮ ਲੋਕਾਂ ਨੇ ਅੱਜ ਉਹਨਾਂ ਦੇ ਨਾਲ ਹੀ ਆਮ ਆਦਮੀ ਪਾਰਟੀ ਇੱਥੋਂ ਜੁਆਇਨ ਕਰ ਲਈ ਹੈ। ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਅੱਜ ਸੀਐਮ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਕਾਫੀ ਵੱਡੀ ਗਿਣਤੀ ਵਿੱਚ ਲੋਕਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਸਾਡੇ ਨਾਲ ਇਸ ਇਲਾਕੇ ਦੇ ਲੋਕ ਮੌਜੂਦ ਨੇ। ਬਾਈ ਜੀ, ਆਮ ਆਦਮੀ ਪਾਰਟੀ ਜੁਆਇਨ ਕਰਨ ਲਈ ਕਿੰਨੇ ਟਾਈਮ ਤੋਂ ਅਕਾਲੀ ਦਲ ਨਾਲ ਜੁੜੇ ਹੋਏ ਸੀਗੇ?
ਅਸੀਂ ਜੀ ਪਿਛਲੇ 15 ਸਾਲਾਂ ਤੋਂ ਜੁੜੇ ਹੋਏ ਸੀਗੇ ਤੇ ਜਿਹੜਾ ਕਿ ਹੁਣ ਮਾਨ ਸਾਹਿਬ ਦੀ ਸਰਕਾਰ ਵੇਖ ਕੇ ਬਹੁਤ ਵਧੀਆ ਲੱਗਿਆ, ਇਹਦੇ ਨਾਲ ਆਮ ਪਾਰਟੀ ਨਾਲ ਜੁੜੇ ਹੋਏ ਆ। ਹਾਂਜੀ।
ਹਾਂਜੀ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਨਾਮ ਡਿੰਪਲ ਹੈ ਜੀ, Gidderbaha ਬੈਂਟਾਬਾਦ ਤੋਂ ਜੀ। ਅਸੀਂ ਅਕਾਲੀ ਦਲ ਨਾਲ ਸੀਗੇ ਜੀ ਪੂਰਾ ਦਿਲੋਂ ਨਾਲ, ਜਦ ਤੱਕ ਬਾਈ ਹੁਣ ਸਾਡਾ ਬਲਕਿ ਮਾਇਆ ਪਿਆਰ ਬਾਈ ਡਿੰਪੀ ਨਾਲ ਹੀ ਸੀ ਸਾਨੂੰ। ਅਸੀਂ ਤਾਂ ਡਿੰਪੀ ਬਾਈ ਨੂੰ ਇਹ ਕਹੇ, ਜਿੱਧਰ ਤੁਸੀਂ ਜਾਓਗੇ ਅਸੀਂ ਉੱਧਰ ਜਾਵਾਂਗੇ, ਤੇ ਅਸੀਂ ਵੀ ਇਹਨਾਂ ਨਾਲ ਹੀ, ਜਿੱਥੇ ਤੁਲ ਗਏ ਅਸੀਂ ਉੱਥੇ ਤੁਲ ਗਏ ਜੀ। ਅਸੀਂ ਇਹ ਗੱਲ ਕਹਿੰਦੇ ਵੀ ਡਿੰਪੀ ਵਰਗਾ ਇਨਸਾਨ ਅਕਾਲੀ ਦਲ ਨੇ ਖੋਇਆ ਤੇ ਬਹੁਤ ਬਹੁਤ ਵੱਡਾ ਘਾਟਾ, ਇਹ ਨਹੀਂ ਪੂਰਾ ਹੋ ਸਕਦਾ।
ਹੁਣ ਆਮ ਆਦਮੀ ਪਾਰਟੀ ਜੁਆਇਨ ਹੋ ਗਏ ਨੇ, ਹੁਣ ਉਮੀਦਾਂ ਪੂਰੀਆਂ ਹੋ ਜਾਣਗੀਆਂ ਸਾਰੀਆਂ?
ਭਾਈ ਜੀ, ਜਿਸ ਹਿਸਾਬ ਨਾਲ ਸੀਐਮ ਸਾਹਿਬ ਨੇ ਅੱਜ ਸਾਰੀ ਗੱਲਾਂ ਕਹੀਆਂ ਵੀ ਜੋ ਜੋ ਤੁਸੀਂ ਕਹੋਗੇ ਮੈਂ ਤਾਂ ਸਾਈਨ ਕਰਨੇ ਆ, ਤੇ ਉਹ ਹਿਸਾਬ ਨਾਲ ਤਾਂ ਜੀ ਮੈਨੂੰ ਐਂ ਲੱਗਦਾ ਜੀ ਗਿੱਦੜਬਾਹੇ ਦੀ ਨਿਹਾਰ ਬਦਲੂਗੀ ਔਰ ਇੱਕ ਬੇਦਾਗ ਇਨਸਾਨ Dimpy Dhillon ਜੋ ਅੱਗੇ ਆ ਰਹੇ ਨੇ, ਤਾਂ ਮੈਨੂੰ ਐਂ ਲੱਗਦਾ ਵੀ Gidderbaha ਦੁਬਾਰਾ ਜਿਵੇਂ ਇੱਕ ਟਾਈਮ ਕਿਸੇ ਨੇ ਕਿਹਾ ਸੀ ਚੰਡੀਗੜ੍ਹ ਬਣੂਗਾ, ਤੇ ਬਾਈ ਡਿੰਪੀ ਜੀ ਚੰਡੀਗੜ੍ਹ ਬਣਾ ਕੇ ਰੱਖਣਗੇ। ਤੇ ਮੈਨੂੰ
ਹਾਂਜੀ ਬਾਈ ਜੀ, ਹਾਂਜੀ, ਤੁਹਾਡਾ ਕੀ ਨਾਮ ਹੈ ਜੀ?
ਹਰਜਿੰਦਰ ਸਿੰਘ ਆ ਜੀ, ਪਿੰਡ ਸ਼ੇਖ ਆ ਜੀ। ਕਿਉਂਕਿ ਮੈਂ ਸਭ ਤੋਂ ਜ਼ਿਆਦਾ ਪੁਰਾਣਾ ਖਿਡਾਰੀ ਵੀ ਰਿਹਾ ਜੀ, ਆਪਣੇ ਬਾਦਲ ਸਾਹਿਬ ਨਾਲ ਵੀ ਰਿਹਾ, ਮੋਦੀ ਸਾਹਿਬ ਨਾਲ ਵੀ ਰਿਹਾ, ਆਪਣੇ ਡਿੰਪੀ ਸਾਹਿਬ ਨਾਲ ਵੀ ਰਿਹਾ। ਉਦੋਂ ਬਾਅਦ ਵਿੱਚ ਜਦੋਂ ਮੈਂ ਪਾਰਟੀ ਜੁਆਇਨ ਕੀਤੀ, ਕਿਉਂਕਿ ਮੈਂ ਅੱਜ ਆਮ ਆਦਮੀ ਪਾਰਟੀ ਦਾ ਪ੍ਰਧਾਨ ਹੋਣ ਨਾਤੇ ਮੈਂ ਡਿੰਪੀ ਜੀ ਦਾ ਬਿਲਕੁਲ ਧੰਨਵਾਦ ਕਰਦਾ, ਜੀ ਆਇਆਂ ਨੂੰ ਕਹਿਣਾ, ਬੈਸਟ welcome. ਔਰ ਜਿੰਨੇ ਵੀ ਸਾਡੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਇਹ ਲੱਗਦਾ ਵੀ ਇਹ ਜੀ Dimpy Dhillon ਆਏ ਹੋ ਜਾਣਗੇ, ਐਂ ਉਹ ਇਹੋ ਜਿਹਾ ਕੁਛ ਨਹੀਂ ਹੈਗਾ ਜੀ। ਇਹ ਮੈਂ ਸੱਚਾਈ ਮੈਂ ਦਿੰਦਾ, ਕਿਉਂਕਿ ਜੇ ਮੈਨੂੰ ਵੀ ਚਾਹਿਆ ਤੇ ਮੈਂ ਖੁਦ ਆਪ ਖੜੂੰਗਾ, ਇੱਕ ਇੱਕ ਵਰਕਰ ਦੇ ਨਾਲ ਨਾਲ ਖੜੂੰਗਾ, ਤੇ ਢਿੱਲੋਂ ਸਾਹਿਬ ਜਿਵੇਂ ਆਖਣਗੇ ਉਵੇਂ ਮੈਨੂੰ ਮਨਜ਼ੂਰ ਆ। ਉਹ ਇੱਕੋ ਹੀ ਗੱਲ ਆ ਜੀ ਸਾਡੀ।
ਹਾਂਜੀ ਬਾਈ ਜੀ।
ਬਲਵੀਰ, ਹਾਂਜੀ।
ਬਿਲਕੁਲ। ਤਾਂ ਇਹ ਜਿਹੜੇ ਲੋਕ ਸੀਗੇ ਜੋ ਕਿ ਅਕਾਲੀ ਦਲ ਵਿੱਚ ਕਾਫੀ ਸਮੇਂ ਤੋਂ, ਇਹਨਾਂ ਨੂੰ ਕਾਫੀ ਲੋਕ ਜਿਹੜੇ ਨੇ ਅਕਾਲੀ ਦਲ ਵਿੱਚ ਕਾਫੀ ਸਮੇਂ ਤੋਂ ਇਹਨਾਂ ਨੇ ਕੰਮ ਕੀਤਾ, ਪਰ ਇਸ ਵਕਤ ਜੋ ਹੋਇਆ ਹੈ, ਜਿਸ ਤਰੀਕੇ ਡਿੰਪੀ ਸਿੱਧੂ ਨੇ, Dimpy Dhillon ਨੇ ਤਮਾਮ ਚੀਜ਼ਾਂ ਤੋਂ ਅਸਤੀਫਾ ਦੇ ਦਿੱਤਾ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਇਹ ਤਮਾਮ ਲੋਕਾਂ ਨੇ ਅੱਜ ਉਹਨਾਂ ਦੇ ਨਾਲ ਹੀ ਆਮ ਆਦਮੀ ਪਾਰਟੀ ਇੱਥੋਂ ਜੁਆਇਨ ਕਰ ਲਈ ਹੈ। Gidderbaha ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, DainikSavera TV।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।